ਅੰਦਰਲੀ ਗੱਲ ਦੱਸਦਾ, ਗਾਹਾਂ ਨਾ ਗੱਲ ਕਰ ਦਿਓ, ਠੀਕ ਹੈ ਨਾ? ਕੁਝ ਅਫਸਰ ਹੈਗੇ ਨੇ, ਪੰਜਾਬ ਦੇ ਅਫਸਰ ਨੇ ਜਿਹੜੇ ਇਹਨਾਂ ਦੇ ਨਾਲ ਨੇ, ਸੁਖਬੀਰ ਹੋਰਾਂ ਦੇ, ਹਰਸਿਮਰਤ ਹੋਰਾਂ ਦੇ। ਉਹ ਅਫਸਰ ਮੈਨੂੰ ਦੱਸ ਦਿੰਦੇ ਆ, ਕਹਿੰਦੇ ਨਾਂ ਤਾਂ ਲਿਓ ਨਾ ਸਾਡਾ। ਮੈਂ ਕਿਹਾ ਨਾਂ ਨਹੀਂ ਲੈਂਦਾ। ਮੈਂ ਕਿਹਾ ਹਾਲ ਕੀ ਹੈ? ਰੋਣ ਲੱਗ ਗਈ ਇੱਕ ਦਿਨ ਹਰਸਿਮਰਤ ਕੌਰ ਜੀ, ਬੀਬਾ ਜੀ। ਔਰ ਦੇਖੋ, ਪਹਿਲਾਂ ਨਾ ਹੰਕਾਰ ਨਾਲ ਲਿਖਦੀ ਹੁੰਦੀ ਸੀ, ਤੁਹਾਡੀ ਬਠਿੰਡੇ ਤੋਂ ਉਮੀਦਵਾਰ ਨੰਨੀ ਸ਼ਾਂ ਹਰਸਿਮਰਤ ਕੌਰ ਬਾਦਲ। ਹੁਣ ਬਠਿੰਡੇ ਬੋਰਡ ਲੱਗੇ ਹੋਏ ਨੇ, ਪਤਾ ਕੀ ਲਿਖਿਆ ਹੋਇਆ ਹੈ? ਨਿਮਾਣੀ ਸੇਵਾਦਾਰ। ਆਹਾ, ਮੈਂ ਕਿਹਾ ਜੀ ਆਜੋ ਆਜੋ ਆਜੋ, ਨਿਮਾਣੇਪਣ ਤੇ ਆਜੋ। ਲੋਕ ਲਿਆਉਂਦੇ ਆ ਬਈ, ਲੋਕ ਲਿਆਉਂਦੇ ਆ। ਮੈਨੂੰ ਦੇਖ ਕੇ, ਮੇਰੀ ਫੋਟੋ ਦੇਖ ਕੇ ਇਹਨਾਂ ਦੇ ਅੱਖਾਂ 'ਚ ਆਉਂਦਾ ਪਾਣੀ। ਹੁਣ ਨੰਨੀ ਸ਼ਾਂ ਤੋਂ ਬਣ ਗਈ ਨਿਮਾਣੀ। ਸੋ ਕਿੱਕਲੀ 'ਚ ਕੀ ਕਹਿੰਦੀ ਹੈ? ਆਪਦੇ ਹੀ ਰੋਣਾ ਰੋਂਦੀ ਹੈ। ਉਹ ਕਹਿੰਦੀ, ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ। ਜੋ ਕੀਤੇ ਕੰਮ ਭਗਵੰਤ ਨੇ, ਉਹ ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ। ਫਿਰ ਉਹ ਕਹਿੰਦੀ ਹੈ, ਫਿਰ ਉਹ ਇੱਕ ਹੋਰ ਦੁੱਖ ਵੀ ਰੋਂਦੀ ਹੈ, ਇੱਕ ਹੋਰ ਦੁੱਖ ਰੋਂਦੀ ਹੈ। ਕਹਿੰਦੀ ਉਦੋਂ ਲੋਕ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ, ਉਦੋਂ ਲੋਕ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਸਮਝੀ ਨਾ ਸੋਚੀ ਐ, ਅਕਾਲੀ ਦਲ ਦੀ ਫੱਟੀ ਫਿਰ ਜੀਜੇ ਸਾਲੇ ਨੇ ਬੋਚੀ ਐ। ਮੇਰਾ ਸੁੱਕੀ ਜਾਵੇ ਖੂਨ ਵੇ, ਨਾਲੇ ਉੱਡੀ ਜਾਏ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਂਦੀ ਵੋਟਾਂ ਵਾਲੀ 1 ਜੂਨ ਵੇ। ਅਸੀਂ ਮੌਜ ਬੜੀ ਲੁੱਟੀ ਐ, ਅਸੀਂ ਮੌਜ ਬੜੀ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਹੁਣ ਸਾਡੀ ਜੜ ਸਤੌਜ ਵਾਲੇ ਮਾਨ ਨੇ ਪੁੱਟੀ ਐ। ਲੈ ਐਤਕੀ 4 ਜੂਨ ਨੂੰ ਰਾਜਨੀਤੀ ਚੋਂ ਬਾਦਲ ਪਰਿਵਾਰ ਦੀ ਪੱਕੀ ਛੁੱਟੀ ਐ। ਬੋਲੇ ਸੋ ਨਿਹਾਲ।
Subscribe to One India channel and never miss an update.
ਉਹ ਚਾਹੁੰਦਾ ਏ ਬੋਲ ਕੇ ਦੱਸਾਂ, ਗੱਲ ਵੀ ਸਾਰੀ ਖੋਲ੍ਹ ਕੇ ਦੱਸਾਂ, ਕੀ ਮੈਂ ਸ਼ਕਲੋਂ ਤੰਗ ਨਹੀਂ ਲੱਗਦਾ, ਕੀ ਫਿਰ ਮੈਂ ਦੁੱਖ ਬੋਲ ਕੇ ਦੱਸਾਂ, ਕਿੰਨੀ ਦੂਰੀ ਪਾਈ ਬੈਠਾ ਐ, ਮਿਣ ਕੇ ਜਾਂ ਫਿਰ ਤੋਲ ਕੇ ਦੱਸਾਂ। ਦੋਸਤੋ, ਅੱਜ ਗੱਲ ਕਰਨ ਲੱਗੇ ਆਂ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜੇ ਇਲੈਕਸ਼ਨ ਦੇ ਦੌਰਾਨ 23-24 ਤਰੀਕ ਨੂੰ, ਕੱਲ੍ਹ ਤੇ ਪਰਸੋਂ ਉਹਨਾਂ ਦੀ ਪੰਜਾਬ 'ਚ ਫੇਰੀ ਰੱਖੀ ਗਈ ਹੈ, ਉਹਦੇ ਸਬੰਧ ਦੇ ਵਿੱਚ ਵੀ ਪੰਜਾਬ ਦੇ ਮੌਜੂਦਾ ਹਾਲਾਤ ਕੀ ਨੇ, ਪੰਜਾਬ ਦੀਆਂ ਲੋੜਾਂ ਕੀ ਨੇ ਤੇ ਪੰਜਾਬ ਨਾਲ ਪਿਛਲੇ 10 ਸਾਲਾਂ ਤੋਂ ਵਿਤਕਰਾ ਕਿੰਨਾ ਹੋਇਆ, ਇਸ ਸਬੰਧ ਦੇ ਵਿੱਚ ਅੱਜ ਗੱਲਬਾਤ ਕਰਨ ਲੱਗੇ। ਔਰ ਮੈਂ ਬੀਜੇਪੀ ਵਾਲਿਆਂ ਨੂੰ ਕਹਿਣਾ ਚਾਹੁੰਦਾ ਕਿ ਪ੍ਰਧਾਨ ਮੰਤਰੀ ਜੀ ਦੀ ਫੇਰੀ ਦੇ ਦੌਰਾਨ ਜਿਹੜੇ ਪੰਜਾਬ ਦੇ ਅਸਲੀ ਹਾਲਾਤ, ਜਿਹੜੀਆਂ ਪੰਜਾਬ ਦੀਆਂ ਲੋੜਾਂ ਨੇ, ਉਹ ਜ਼ਰੂਰ ਉਹਨਾਂ ਦੇ ਅੱਗੇ ਰੱਖੀਆਂ ਜਾਣ। ਔਰ ਦੂਜੀ ਚੀਜ਼, ਮੈਂ ਮੋਦੀ ਸਾਹਿਬ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਤੁਹਾਡੀ ਪੰਜਾਬ ਨੂੰ ਪਿਛਲੇ 10 ਸਾਲਾਂ ਦੇ ਵਿੱਚ ਦੇਣ ਕੀ ਹੈ? ਤੁਸੀਂ ਪੰਜਾਬ ਦੇ ਹਾਲਾਤ ਕੀ ਸੀਗੇ ਤੇ ਪਿਛਲੇ 10 ਸਾਲਾਂ ਤੋਂ ਪੰਜਾਬ ਦੇ ਹਾਲਾਤ ਕੀ ਹੋ ਗਏ? ਪੰਜਾਬ ਇੱਕ ਮੋਸਟ ਜਿਹੜੀ ਸੈਕੂਲਰ ਸਟੇਟ ਗਿਣਿਆ ਜਾਂਦਾ ਸੀ, ਧਰਮ ਨਿਰਪੱਖ, ਕਿ ਸਾਰੇ ਧਰਮਾਂ ਦੇ ਲੋਕ ਇੱਥੇ ਸਾਂਝੇ ਰਹਿੰਦੇ ਆ, ਪਿਆਰ ਨਾਲ ਰਹਿੰਦੇ ਆ। ਪੰਜਾਬ ਦੇ ਵਿੱਚ ਕਦੀ ਵੀ ਹਿੰਦੂ ਸਿੱਖ ਦਾ ਦੰਗਾ, ਹਿੰਦੂ ਸਿੱਖ ਦੀ ਲੜਾਈ ਨਹੀਂ ਸੀ ਹੋਈ। ਈਵਨ ਇੱਥੋਂ ਤੱਕ 1984 ਦੇ ਵਿੱਚ ਜਦੋਂ ਹਰਮੰਦਰ ਸਾਹਿਬ ਦੇ ਉੱਤੇ ਅਟੈਕ ਹੁੰਦਾ, 1984 ਦੇ ਵਿੱਚ ਜਦੋਂ ਦਿੱਲੀ ਦੇ ਵਿੱਚ ਦੰਗੇ ਹੁੰਦੇ ਆ, ਕਦੀ ਵੀ ਲੜਾਈ ਇਹ ਨਹੀਂ ਬਣੀ ਕਿ ਹਿੰਦੂ ਵਰਸਸ ਸਿੱਖ, ਕਦੀ ਵੀ ਇਹ ਮੁੱਦਾ ਨਹੀਂ ਬਣਿਆ ਹਿੰਦੂ ਵਰਸਸ ਸਿੱਖ। ਹਾਂ, ਇਹ ਮੁੱਦਾ ਜ਼ਰੂਰ ਬਣਿਆ ਕਾਂਗਰਸ ਵਰਸਸ ਸਿੱਖ ਜਾਂ ਕਾਂਗਰਸ ਵਰਸਸ ਹਰਮੰਦਰ ਸਾਹਿਬ। 1984 ਚ ਦਿੱਲੀ ਦੰਗਿਆਂ ਦੇ ਬਾਵਜੂਦ ਵੀ ਪੰਜਾਬ 'ਚ ਕਦੀ ਵੀ ਕਿਸੇ ਹਿੰਦੂ ਪਰਿਵਾਰ ਦਾ ਨੁਕਸਾਨ ਦੰਗਿਆਂ ਦੇ ਰੂਪ ਦੇ ਵਿੱਚ ਨਹੀਂ ਹੋਇਆ। ਹਾਂ, ਅੱਤਵਾਦੀ ਘਟਨਾਵਾਂ ਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ, ਉਹ ਬਹੁਤ ਸਾਰੇ ਲੋਕਾਂ ਦਾ ਨੁਕਸਾਨ ਉਹਦੇ ਵਿੱਚ ਹੋਇਆ ਹੋਊਗਾ, ਪਰ ਹਿੰਦੂ ਸਿੱਖ ਦਾ ਮਸਲਾ ਕਦੀ ਵੀ ਪੰਜਾਬ ਦੇ ਵਿੱਚ ਨਹੀਂ ਰਿਹਾ ਜਿਹੜੇ ਹੁਣ ਹਾਲਾਤ ਬਣ ਗਏ ਆ। ਇੱਥੋਂ ਤੱਕ ਕਿ 1984 ਤੋਂ ਬਾਅਦ ਵੀ ਬਹੁਤ ਸਾਰੇ ਹਿੰਦੂ ਪਰਿਵਾਰ ਸੀਗੇ ਜਿਨ੍ਹਾਂ ਦੇ ਵਿੱਚੋਂ ਇੱਕ ਬੱਚਾ ਆਪਣਾ ਸਿੱਖ ਬਣਾਇਆ ਜਾਂਦਾ ਸੀਗਾ। ਇਹ ਰਵਾਇਤ ਸੀਗੀ ਪੰਜਾਬ ਦੀ, ਇਹ ਰਵਾਇਤ ਸੀਗੀ ਸਾਡੇ ਦੋਵਾਂ ਧਰਮਾਂ ਦੀ ਸਾਂਝੀ। ਬਹੁ ਗਿਣਤੀ ਹਿੰਦੂ ਪਰਿਵਾਰਾਂ ਦੇ ਲਾਵਾਂ ਫੇਰੇ ਜਿਹੜੇ ਆ ਉਹ ਗੁਰੂ ਗ੍ਰੰਥ ਸਾਹਿਬ ਦੇ ਨਾਲ ਹੁੰਦੇ ਰਹੇ ਆ, ਅਖੰਡ ਪਾਠ ਸਾਹਿਬ ਤੋਂ ਬਾਅਦ ਹੁੰਦੇ ਰਹੇ ਆ। ਅੱਜ ਵੀ ਲੋਕ ਕਰਦੇ ਆ, ਪਰ ਹੌਲੀ ਹੌਲੀ ਇਹ ਟ੍ਰੈਂਡ ਜਿਹੜਾ, ਹੌਲੀ ਹੌਲੀ ਇਹ ਪ੍ਰਚਾਰ ਤੇ ਹੌਲੀ ਹੌਲੀ ਇਹ ਜਿਹੜੀ ਸਦਭਾਵਨਾ ਤੇ ਭਾਈਚਾਰਾ ਸੀਗਾ ਉਹ ਘਟ ਰਿਹਾ। ਹਿੰਦੂ ਪਰਿਵਾਰਾਂ ਦੇ ਖੁਸ਼ੀ ਗਮੀ ਦੇ ਪ੍ਰੋਗਰਾਮ ਵੀ ਸ੍ਰੀ ਅਖੰਡ ਪਾਠ ਸਾਹਿਬ ਦੇ ਨਾਲ ਬਹੁ ਗਿਣਤੀ ਦੇ ਵਿੱਚ ਹੁੰਦੇ ਸੀਗੇ ਔਰ ਹਰਮੰਦਰ ਸਾਹਿਬ ਦੇ ਵਿੱਚ ਸ਼ਹਿਰੀ ਸਿੱਖਾਂ ਨਾਲੋਂ ਹਮੇਸ਼ਾ ਹੀ ਜਿਹੜੇ ਸ਼ਹਿਰੀ ਹਿੰਦੂ ਆ ਉਹਨਾਂ ਦੀ ਗਿਣਤੀ ਹਮੇਸ਼ਾ ਹੀ ਜ਼ਿਆਦਾ ਹੁੰਦੀ ਸੀਗੀ। ਪਰ ਹੁਣ ਪਤਾ ਨਹੀਂ ਕੀ ਨਜ਼ਰ ਲੱਗ ਗਈ ਪੰਜਾਬ ਨੂੰ, ਕਿਉਂਕਿ ਸਭ ਮੰਨਦੇ ਸੀਗੇ ਕਿ ਹਰਮੰਦਰ ਸਾਹਿਬ ਸਾਰਿਆਂ ਦਾ ਸਾਂਝਾ ਵਾ, ਪਰ ਹੁਣ ਤੁਹਾਡੇ 10 ਸਾਲ ਦੇ ਕਾਰਜਕਾਲ ਤੋਂ ਪੰਜਾਬ ਦੇ ਹਾਲਾਤ ਪਤਾ ਕੀ ਬਿਆਨ ਕਰਦੇ ਆ ਮੋਦੀ ਸਾਹਿਬ ਕਿ बांटने चले थे ज़मीन, बांटने चले थे ज़मीन, ईमान बांट दिए, खींच के सरहदें इंसान बांट दिए, वहीं रुक जाते तो भी खैर मनाते हम, मुद्दे खत्म हुए तो भगवान बांट दिए। ਆ ਪੰਜਾਬ ਦੇ ਹਾਲਾਤ ਜਿਹੜੇ ਬਣ ਗਏ ਆ। ਔਰ ਮੈਂ ਜਿਹੜੀਆਂ ਗੱਲਾਂ ਕਰਨ ਲੱਗਾ, ਇਹਨੂੰ ਬੀਜੇਪੀ ਵਾਲੇ, ਖਾਸ ਕਰਕੇ ਜਿਹੜੇ ਲੋਕ ਮਤਲਬ ਭੇਡਾਂ ਦੇ ਤੌਰ ਤੇ ਵੀ ਕੁਝ ਨਹੀਂ ਵੇਖਣਾ ਤੇ ਸਿਰਫ ਇੱਕੋ ਪਾਸੇ ਤੁਰ ਪੈਣਾ, ਮੈਂ ਉਹਨਾਂ ਨੂੰ ਜ਼ਰੂਰ ਕਹੂੰਗਾ ਕਿ ਇਹਦੇ ਉੱਤੇ ਗੌਰ ਜ਼ਰੂਰ ਕਰਨ। ਮੇਰੀ ਹੋਸ਼ ਦੇ ਵਿੱਚ ਇਹ ਪਹਿਲੀ ਚੋਣ ਹੈ ਜਿਹਦੇ ਉੱਤੇ ਪਬਲਿਕ ਇਹ ਡਿਸਕਸ਼ਨ ਨਹੀਂ ਕਰ ਰਹੀ ਕਿ ਡਿਵੈਲਪਮੈਂਟ ਕੀ ਹੈ, ਇਹਦੇ ਫਾਇਦੇ ਕੀ ਹੋਣੇ ਆ, ਇਹਦੇ ਨੁਕਸਾਨ ਕੀ ਹੋਣੇ ਆ, ਬਲਕਿ ਚਰਚਾ ਪਤਾ ਕੀ ਛਿੜਦੀ ਆ ਸਵੇਰ ਤੋਂ ਸ਼ਾਮ ਤੱਕ ਕਿ ਹਿੰਦੂ ਕਿੱਧਰ ਵੋਟ ਪਾਊਗਾ, ਸਿੱਖ ਕਿੱਧਰ ਵੋਟ ਪਾਊਗਾ। ਔਰ ਲੋਕੇ ਨਹੀਂ, ਓਪਨਲੀ ਖੁੱਲੇ ਆਮ ਲੋਕ ਇਹ ਚਰਚਾ ਕਰਨ ਲੱਗ ਪਏ। ਹਿੰਦੂ ਸਿੱਖ ਦਾ ਪਾੜਾ ਇੰਨਾ ਵੱਧ ਗਿਆ ਕਿ ਮੂੰਹ ਦੇ ਉੱਤੇ ਇੱਕ ਦੂਜੇ ਨੂੰ ਬੁਲਾਉਂਦੇ ਆ ਰਾਮ ਰਾਮ, ਸਤਿ ਸ੍ਰੀ ਅਕਾਲ, ਤੇ ਜਦੋਂ ਕਿਤੇ ਪਿੱਠ ਪਿੱਛੇ ਆ ਤੇ ਇੱਕ ਦੂਜੇ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦੇ ਆ। ਇਹ ਤੁਹਾਡੇ 10 ਸਾਲਾਂ ਦੀ ਦੇਣ ਹੈ ਮੋਦੀ ਸਾਹਿਬ। ਪੰਜਾਬ 'ਚ ਵੋਟਾਂ ਦੀ ਖਾਤਰ ਇੱਕ ਡਰ ਦਾ ਮਾਹੌਲ ਜਿਹੜਾ ਪੈਦਾ ਕੀਤਾ ਗਿਆ, ਇੱਕ ਡਰ ਦਾ ਮਾਹੌਲ ਕ੍ਰੀਏਟ ਕੀਤਾ ਗਿਆ। ਹਿੰਦੂ ਧਰਮ 'ਚ ਡਰ ਪੈਦਾ ਕਰਕੇ ਵੋਟ ਲੈਣ ਦਾ ਜਿਹੜਾ ਕਾਰਨਾਮਾ ਕੀਤਾ ਗਿਆ, ਵੋਟ ਲੈਣ ਦੀ ਕੋਸ਼ਿਸ਼ ਕੀਤੀ ਗਈ। ਔਰ ਇੱਥੋਂ ਤੱਕ ਆ ਰੋਜ਼ ਦੇਖਣ ਨੂੰ ਮਿਲ ਰਿਹਾ ਕਿ ਧਾਰਮਿਕ ਸਟੇਜਾਂ ਦੇ ਉੱਤੇ ਵੀ, ਜਿੱਥੇ ਸਿਰਫ ਪ੍ਰਭੂ ਦਾ ਗੁਣਗਾਨ ਹੋਣਾ ਚਾਹੀਦਾ, ਪ੍ਰਭੂ ਦਾ ਸਿਮਰਨ ਹੋਣਾ ਚਾਹੀਦਾ, ਪ੍ਰਭੂ ਦੀਆਂ ਸਿੱਖਿਆਵਾਂ ਦਾ ਵਿਖਿਆਨ ਹੋਣਾ ਚਾਹੀਦਾ ਵਾ, ਉਹਨਾਂ ਸਟੇਜਾਂ ਦੇ ਉੱਤੋਂ ਵੀ ਬੋਲਿਆ ਜਾ ਰਿਹਾ ਕਿ ਜੋ ਰਾਮ ਕੋ ਲਾਏ ਹੈਂ ਹਮ ਉਨਕੋ ਲਾਏਂਗੇ। ਬਦਕਿਸਮਤੀ ਇਹ ਹੈ ਕਿ ਇਹ ਬੋਲਣ ਵਾਲੇ, ਇਹ ਬੁਲਵਾਉਣ ਵਾਲੇ, ਇਹ ਸੁਣ ਕੇ ਖੁਸ਼ ਹੋਣ ਵਾਲੇ ਅਜੇ ਤੱਕ ਇਹ ਤੈਅ ਹੀ ਨਹੀਂ ਕਰ ਪਾਏ ਕਿ ਤੁਸੀਂ ਰਾਮ ਜੀ ਨੂੰ ਲੈ ਕੇ ਆਏ ਹੋ ਕਿ ਤੁਸੀਂ ਰਾਮ ਜੀ ਨੂੰ ਲੈ ਕੇ ਆਏ ਹੋ ਜਾਂ ਰਾਮ ਨੂੰ ਤੁਸੀਂ ਲੈ ਕੇ ਆਉਣਾ ਵਾ ਜਾਂ ਰਾਮ ਜੀ ਤੁਹਾਨੂੰ ਲੈ ਕੇ ਆਏ ਆ। ਇਹ ਤੁਹਾਡੀ ਸੋਚ ਹੈ। ਤੁਹਾਨੂੰ ਅਜੇ ਤੱਕ ਇਹ ਨਹੀਂ ਪਤਾ ਲੱਗ ਰਿਹਾ ਵੀ ਭਗਵਾਨ ਰਾਮ ਤੁਹਾਨੂੰ ਲਿਆਏ ਆ ਕਿ ਜਾਂ ਤੁਸੀਂ ਰਾਮ ਜੀ ਨੂੰ ਲੈ ਕੇ ਆਉਣਾ ਵਾ। ਇਹ ਰਾਮ ਭਗਤੀ ਨਹੀਂ ਗੀ, ਇਹ ਹੰਕਾਰ ਹੈ ਤੁਹਾਡਾ। ਔਰ ਤੁਹਾਡੇ ਲਈ ਇਹ ਗੱਲ ਮੈਂ ਕਹਿ ਲਵਾਂ, ਇਹ ਦੋ ਲਾਈਨਾਂ ਮੈਂ ਤੁਹਾਡੇ ਲਈ ਬੋਲਣ ਲੱਗਾ, ਜਿਹੜੇ ਲੋਕ ਇਹ ਕਹਿੰਦੇ ਅਸੀਂ ਰਾਮ ਨੂੰ ਲੈ ਕੇ ਆਏ ਆ ਜਾਂ ਜਿਹੜੇ ਲੋਕ ਰਾਮ ਨੂੰ ਲੈ ਕੇ ਆਏ ਆ, ਲਾਨਤ ਹੈ ਮੀਆਂ, लानत है मियां, खुद में खुदा ढूंढ रहे हो। ऐ ब्राह्मण, ऐ शेख, ऐ सरदार, तुम्हें कैसे मिलेगा, तुम लोग खुदा बन के खुदा ढूंढ ਰਹੇ ਹੋ। ਤੁਸੀਂ ਤੇ ਆਪ ਹੀ ਰੱਬ ਬਣ ਗਏ ਯਾਰ। ਤੁਸੀਂ ਇਹ ਗੱਲਾਂ ਕਰਦੇ ਹੋ ਵੀ ਅਸੀਂ ਰਾਮ ਜੀ ਦਾ, ਜਿਸ ਬੰਦੇ ਦੀ ਕੁਰਬਾਨੀ ਸੀ, ਜਿਨ੍ਹੇ ਸਭ ਤੋਂ ਪਹਿਲਾਂ ਨੀਂਹ ਪੱਥਰ ਰੱਖਿਆ, ਜਿਨ੍ਹੇ ਘਾਲਣਾ, ਜਿਨ੍ਹੇ ਸਟਰਗਲ ਜਾਰੀ ਕੀਤਾ, ਸ਼ੁਰੂ ਕੀਤਾ, ਅਡਵਾਨੀ ਜੀ, ਲਾਲ ਕ੍ਰਿਸ਼ਨ ਅਡਵਾਨੀ ਜੀ, ਉਹਨਾਂ ਨੂੰ ਤੇ ਤੁਸੀਂ ਸਾਰਿਆਂ ਨੇ ਵਿਸਾਰ ਦਿੱਤਾ ਤੇ ਆਪਾਂ ਇਕੱਲਾ ਬਸ ਇੱਕੋ ਹੀ ਗੱਲ ਵੀ ਮੋਦੀ ਜੀ, ਮੋਦੀ ਜੀ ਲੈ ਕੇ ਆਏ ਆ ਰਾਮ ਨੂੰ। ਰਾਮ ਨੂੰ ਲਿਆਉਣ ਵਾਲੇ ਤੁਸੀਂ ਕੌਣ ਲੋਕ ਹੁੰਦੇ ਹੋ ਯਾਰ? ਭਗਵਾਨ ਰਾਮ ਇਹ ਦੁਨੀਆ ਲੈ ਕੇ ਆਏ ਆ, ਇਹ ਸ੍ਰਿਸ਼ਟੀ ਦੀ ਰਚਨਾ ਉਹਨਾਂ ਲੋਕਾਂ ਨੇ ਕੀਤੀ ਔਰ ਤੁਸੀਂ ਉਹਨਾਂ ਨੂੰ ਕਹਿੰਦੇ ਹੋ ਵੀ ਅਸੀਂ ਉਹਨਾਂ ਨੂੰ ਲੈ ਕੇ ਆਏ ਆ। ਇਹੋ ਜਿਹੇ ਧਾਰਮਿਕ ਸਮਾਗਮਾਂ ਦੇ ਉੱਤੇ ਵੋਟਾਂ ਮੰਗਣ ਵਾਲੇ ਲੋਕ, ਹੁਣ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਕੱਲ੍ਹ ਨੂੰ ਅਕਾਲੀ ਵੀ ਗੁਰਦੁਆਰਿਆਂ ਦੇ ਵਿੱਚ ਪ੍ਰਚਾਰ ਕਰਾਉਣ ਲੱਗ ਪੈਣਗੇ, ਉੱਥੇ ਕਰਨਾ ਸ਼ੁਰੂ ਕਰ ਦੇਣਗੇ ਵੀ ਵੋਟਾਂ ਸਾਨੂੰ ਪਾਓ, ਸਾਡੇ ਹੱਥਾਂ ਦੇ ਵਿੱਚ ਜਿਹੜਾ ਸਿੱਖ ਧਰਮ ਸੁਰੱਖਿਅਤ ਆ। ਇਹ ਸੈਕੂਲਰਿਜ਼ਮ ਹੈ, ਇਹ ਧਰਮ ਨਿਰਪੱਖਤਾ ਹੈ ਪੰਜਾਬ ਦੀ। ਮੈਂ ਹੈਰਾਨ ਆ, ਨਿੱਕੀ ਨਿੱਕੀ ਗੱਲ ਦੇ ਉੱਤੇ ਐਕਸ਼ਨ ਲੈਣ ਵਾਲਾ ਇਲੈਕਸ਼ਨ ਕਮਿਸ਼ਨ ਵੀ ਕਿਉਂ ਪਤਾ ਨਹੀਂ ਅੱਖਾਂ ਦੇ ਉੱਤੇ ਪੱਟੀ ਬੰਨ੍ਹ ਕੇ ਬਹਿ ਗਿਆ ਕਿ ਇਹੋ ਜਿਹੇ ਪ੍ਰੋਗਰਾਮਾਂ ਦੇ ਵਿੱਚ ਇਹੋ ਜਿਹੀ ਅਨਾਉਂਸਮੈਂਟ ਹੋ ਰਹੀ ਹੈ। ਤੁਹਾਡੇ ਰਾਜ ਦੇ ਵਿੱਚ ਮੋਦੀ ਸਾਹਿਬ, ਪੰਜਾਬ ਨੂੰ ਦੁਨੀਆ ਭਰ ਦੇ ਵਿੱਚ ਪੰਜਾਬੀਆਂ ਨੂੰ ਦੰਗਈ, ਪੰਜਾਬੀਆਂ ਨੂੰ ਮੁਜਰਮ ਤੇ ਪੰਜਾਬੀਆਂ ਨੂੰ ਲੜਾਕੇ ਦਿਖਾਇਆ ਜਾ ਰਿਹਾ। ਛੋਟੀ ਤੋਂ ਛੋਟੀ ਵਾਰਦਾਤ ਦੇ ਨਾਲ ਵੀ, ਜਿਹਦੇ ਵਿੱਚ ਕਿਤੇ ਹਿੰਦੂ ਸਿੱਖ ਦਾ ਝਗੜਾ ਹੁੰਦਾ ਜਾਂ ਕੋਈ ਵੀ ਇਹੋ ਜਿਹੀ ਵਾਰਦਾਤ ਹੁੰਦੀ ਆ, ਤੇ ਉਹ ਐਡੀ ਵੱਡੀ ਕਰਕੇ ਵਿਖਾਈ ਜਾਂਦੀ ਆ ਨੈਸ਼ਨਲ, ਇੰਟਰਨੈਸ਼ਨਲ ਚੈਨਲਸ ਦੇ ਉੱਤੇ ਕਿ ਹਿੰਦੂ ਸਿੱਖ ਦਾ ਪਾੜਾ ਜਿਹੜਾ ਹੋਰ ਬਹੁਤ ਵੱਧ ਜੇ ਔਰ ਦੁਨੀਆ ਭਰ ਦੇ ਵਿੱਚ ਲੱਗੇ ਕਿ ਇਹ ਬਹੁਤ ਡਿਸਟਰਬ ਸਟੇਟ ਹੈ ਪੰਜਾਬ, ਇੱਥੇ ਜਾਣਾ ਹੀ ਨਹੀਂ ਚਾਹੀਦਾ, ਇੱਥੇ ਕੋਈ ਕਾਰੋਬਾਰ ਹੀ ਨਹੀਂ ਕਰਨਾ ਚਾਹੀਦਾ। ਮੇਰੀ ਗੱਲ ਚੁਭਣੀ ਤੇ ਬੜੀ ਹੈ ਬਹੁਤ ਸਾਰੇ ਲੋਕਾਂ ਨੂੰ ਜਿਹੜੇ ਧਰਮ ਦੇ ਠੇਕੇਦਾਰ ਬਣਦੇ ਆ। ਹਾਲਾਤ ਪਤਾ ਕੀ ਬਣ ਗਏ ਪਿਛਲੇ 10 ਸਾਲਾਂ ਦੇ ਵਿੱਚ?
ਬਾਹਰਲੀ ਸਟੇਟ ਤੋਂ ਜਦੋਂ ਕੋਈ ਬੰਦਾ ਪੰਜਾਬ ਚ ਆਉਂਦਾ ਨਾ, ਖਾਸ ਕਰਕੇ ਕਿਸੇ ਨੇ ਹਰਮੰਦਰ ਸਾਹਿਬ ਆਉਣਾ ਹੋਵੇ ਗੈਰ ਸਿੱਖ ਨੇ, ਤੇ ਪਿੱਛੇ ਪਰਿਵਾਰ ਵਾਲੇ ਸਾਰਾ ਦਿਨ ਫੋਨ ਕਰਕੇ ਪਰੇਸ਼ਾਨ ਰਹਿੰਦੇ ਆ, ਸਾਰਾ ਦਿਨ ਫੋਨ ਕਰਕੇ ਹਾਲਾਤ ਪੁੱਛਦੇ ਰਹਿੰਦੇ ਆ, ਉਹਨੂੰ ਕਹਿੰਦੇ ਰਹਿੰਦੇ ਆ ਵੀ ਧਿਆਨ ਨਾਲ ਰਿਹੋ, ਇੱਥੇ ਕੋਈ ਚੰਗੇ ਲੋਕ ਨਹੀਂ ਵੱਸਦੇ। ਆਹ ਪੰਜਾਬ ਦੀ ਧਾਰਨਾ ਜਿਹੜੀ ਬਣਾ ਦਿੱਤੀ, ਆਹ ਪਛਾਣ ਦਿੱਤੀ ਤੁਸੀਂ ਪਿਛਲੇ 10 ਸਾਲਾਂ ਦੇ ਵਿੱਚ ਪੰਜਾਬ ਨੂੰ। ਇੰਨੀ ਨਫ਼ਰਤ ਕਿਉਂ ਆ? ਇੰਨਾ ਕਾਹਦਾ ਗਿਲਾ ਪੰਜਾਬ ਦੇ ਨਾਲ? ਕਾਹਦੀ ਪੰਜਾਬ ਨਾਲ ਐਡੀ ਮਾਰ ਮਾਰ ਰਹੇ ਹੋ? ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵੀ ਇੰਨੇ ਬੁਰੇ ਤੇ ਅਸੀਂ ਲੋਕ ਹੈਗੇ ਹੀ ਨਹੀਂ ਕਿ इतना चुभने लगा हूं तुमको छुरा तो नहीं हूं, इतना चुभने लगा हूं तुमको छुरा तो नहीं हूं जानी, तुम बताते हो जितना मेरे बारे में उतना बुरा तो नहीं हूं। ਮਤਲਬ ਪੰਜਾਬ ਨੂੰ ਤੁਸੀਂ ਇੰਨਾ ਜ਼ਿਆਦਾ ਬੁਰਾ ਦੱਸਣਾ ਸ਼ੁਰੂ ਕਰ ਦਿੱਤਾ, ਇੰਨਾ ਬੁਰਾ ਤੇ ਪੰਜਾਬ ਹੈਗਾ ਹੀ ਨਹੀਂ ਜਿੰਨੀ ਇਹਦੀ ਭੰਡੀ ਪ੍ਰਚਾਰ ਤੁਸੀਂ ਸ਼ੁਰੂ ਕਰ ਦਿੱਤਾ। ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ, ਤੁਹਾਡੇ ਬੀਜੇਪੀ ਵਾਲਿਆਂ ਦੇ ਮਾਧਿਅਮ ਦੇ ਰਾਹੀਂ ਮੋਦੀ ਸਾਹਿਬ ਨੂੰ ਯਾਦ ਕਰਾਉਣਾ ਚਾਹੁੰਦਾ ਕਿ 2022 ਦੇ ਵਿੱਚ ਮੋਦੀ ਸਾਹਿਬ ਪੰਜਾਬ ਦੌਰੇ ਦੇ ਉੱਤੇ ਆਏ ਸੀ। ਚੰਨੀ ਦੇ ਰਾਜ ਦੇ ਵਿੱਚ ਮੋਦੀ ਸਾਹਿਬ ਦਾ ਵਿਰੋਧ ਹੋਇਆ ਸੀ। ਮੇਰੇ ਸਮੇਤ ਹੋਰ ਬਹੁਤ ਸਾਰੇ ਲੋਕਾਂ ਨੇ ਕਿਹਾ ਸੀਗਾ ਕਿ ਇਹ ਬਿਲਕੁਲ ਗਲਤ ਹੋਇਆ, ਪ੍ਰਧਾਨ ਮੰਤਰੀ ਜੀ ਨੂੰ ਪੰਜਾਬ ਆਉਣ ਦਿੰਦੇ, ਹੋ ਸਕਦਾ ਬਹੁਤ ਸਾਰੇ ਐਲਾਨ ਹੋਣੇ ਸੀ, 42,000 ਕਰੋੜ ਰੁਪਏ ਦਾ ਪੰਜਾਬ ਨੂੰ ਐਲਾਨ ਹੋਣਾ ਸੀਗਾ, ਇੱਥੇ ਕਾਰੋਬਾਰ ਚੱਲਣੇ ਸੀ, ਇੱਥੇ ਬਹੁਤ ਸਾਰੇ ਪ੍ਰੋਜੈਕਟ ਆਉਣੇ ਸੀ। ਤੁਹਾਨੂੰ ਤੇ ਚੰਨੀ ਨੂੰ ਅਸੀਂ ਕਿਹਾ ਸੀਗਾ, ਚੰਨੀ ਨੂੰ ਵੀ ਤੁਹਾਨੂੰ ਆਪਣੀ ਹਰਕਤ ਦੇ ਉੱਤੇ ਸ਼ਰਮ ਆਉਣੀ ਚਾਹੀਦੀ ਸੀ, ਪ੍ਰਧਾਨ ਮੰਤਰੀ ਨੂੰ ਬਕਾਇਦਾ ਸੁਰੱਖਿਆ ਦੇਣੀ ਬਣਦੀ ਸੀ। ਤੁਹਾਨੂੰ ਚੰਨੀ ਦੀ, ਕਿਸਾਨਾਂ ਦੀ ਇਸ ਹਰਕਤ ਦੇ ਉੱਤੇ ਇੰਨਾ ਗੁੱਸਾ ਆਇਆ, ਤੁਸੀਂ ਪੰਜਾਬ ਨੂੰ ਦੇਣਾ ਤੇ ਕੀ ਸੀਗਾ? ਇਹਦੇ ਉਲਟ ਤੁਸੀਂ ਇੱਕ ਸਟੇਟਮੈਂਟ ਦਿੱਤੀ ਵੀ ਮੈਂ ਪੰਜਾਬ ਤੋਂ ਬਚ ਕੇ ਆ ਗਿਆ। ਕੀ ਮੈਸੇਜ ਗਿਆ ਤੁਹਾਡਾ ਦੁਨੀਆ ਦੇ ਵਿੱਚ ਕਿ ਪੰਜਾਬੀ ਬਹੁਤ ਖਤਰਨਾਕ ਨੇ, ਪੰਜਾਬ ਨੂੰ ਬਦਨਾਮ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਮੋਦੀ ਸਾਹਿਬ ਤੁਸੀਂ ਵੀ। ਤੁਹਾਡੀ ਇਸ ਸਟੇਟਮੈਂਟ ਦੇ ਨਾਲ ਦੁਨੀਆ ਭਰ ਦੇ ਵਿੱਚ ਲੋਕਾਂ ਨੂੰ ਇਹ ਮੈਸੇਜ ਗਿਆ ਕਿ ਜੇ ਪੰਜਾਬ ਦੇ ਵਿੱਚ ਪ੍ਰਧਾਨ ਮੰਤਰੀ ਸੁਰੱਖਿਅਤ ਨਹੀਂ ਤੇ ਫਿਰ ਅਸੀਂ ਲੋਕ ਕਿੱਦਾਂ ਇੱਥੇ ਸੁਰੱਖਿਅਤ ਮਹਿਸੂਸ ਕਰ ਸਕਦੇ ਹਾਂ? ਆਹ ਪੰਜਾਬ ਨੂੰ ਫਰਕ ਪਿਆ ਤੁਹਾਡੀ ਨਿੱਕੀ ਜਿਹੀ ਸਟੇਟਮੈਂਟ ਦੇ ਨਾਲ। ਤੁਹਾਨੂੰ ਕੁਝ ਵੀ ਕਹਿਣ ਤੋਂ ਪਹਿਲਾਂ, ਪੰਜਾਬ ਨੂੰ ਕੁਝ ਨਾ ਦੇਣ ਤੋਂ ਪਹਿਲਾਂ ਇਹ ਜ਼ਰੂਰ ਸੋਚਣਾ ਚਾਹੀਦਾ ਸੀਗਾ ਕਿ ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਹੋ, ਨਾ ਕਿ ਕਿਸੇ ਮਹੱਲੇ ਦੇ ਪ੍ਰਧਾਨ, ਕਿ ਚੰਨੀ ਦੇ ਨਾਲ ਬੱਚਿਆਂ ਵਾਂਗੂ ਰੁੱਸ ਕੇ ਬਹਿ ਗਏ, ਜਿਹੜੇ ਐਲਾਨ ਕਰਨੇ ਸੀ ਉਹ ਨਹੀਂ ਕੀਤੇ, ਉਸ ਤੋਂ ਬਾਅਦ ਵੀ ਪੰਜਾਬ ਨੂੰ ਕੁਝ ਨਹੀਂ ਦਿੱਤਾ। ਤੁਹਾਨੂੰ ਵਾਪਸ ਜਾ ਕੇ ਪੰਜਾਬ ਦੇ ਹਾਲਾਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਐਲਾਨ ਕਰਨੇ ਚਾਹੀਦੇ ਸੀ, ਪੰਜਾਬ ਨੂੰ ਪੈਕੇਜ ਦੇਣੇ ਚਾਹੀਦੇ ਸੀਗੇ, ਪੰਜਾਬ ਦੀ ਗੱਲ ਕਰਨੀ ਚਾਹੀਦੀ ਸੀ, ਪੰਜਾਬ ਦੇ ਮੁੱਦੇ ਹੱਲ ਕਰਨੇ ਚਾਹੀਦੇ ਸੀਗੇ। ਹੁਣ ਮੈਂ ਗੱਲ ਕਰਨ ਲੱਗਾ ਪੰਜਾਬ ਨਾਲ ਹੋਏ ਵਿਤਕਰੇ ਦੀ। ਪਿਛਲੇ ਤੁਹਾਡੇ ਕਾਰਜਕਾਲ ਦੇ ਦੌਰਾਨ 10 ਸਾਲਾਂ ਦੇ ਵਿੱਚ ਜੋ ਤੁਸੀਂ ਪੰਜਾਬ ਨਾਲ ਕੀਤਾ, ਸਾਰੇ ਦੇਸ਼ ਨੂੰ ਛੱਡ ਕੇ, ਸਾਰੇ ਦੇਸ਼ ਨੂੰ ਛੱਡੋ, ਆਹ ਨਾਲ ਲੱਗਦੇ ਜਿਹੜੇ ਸੂਬੇ ਆ ਸਾਡੇ, ਹਰਿਆਣਾ, ਹਿਮਾਚਲ, ਜੰਮੂ ਕਸ਼ਮੀਰ, ਹਰਿਆਣੇ ਨੂੰ ਪਿਛਲੇ ਸਾਲ ਤੁਸੀਂ 10,000 ਕਰੋੜ ਰੁਪਈਆ ਦਿੱਤਾ ਮੈਟਰੋ ਲਈ। ਰਾਜਸਥਾਨ ਨੂੰ ਤੁਸੀਂ ਅਕਤੂਬਰ 2023 ਦੇ ਵਿੱਚ ਦਿੱਤਾ 7200 ਕਰੋੜ ਰੁਪਈਆ। ਇਸ ਤੋਂ ਪਹਿਲਾਂ ਵੀ ਬਹੁਤ ਦਿੰਦੇ ਰਹੇ ਹੋ, ਮੈਂ ਲੇਟੈਸਟ ਜਿਹੜੇ ਤੁਹਾਨੂੰ ਦੱਸ ਰਿਹਾ ਵਾਂ, ਹਿਮਾਚਲ ਜਦੋਂ ਦੀ ਕਾਂਗਰਸ ਸਰਕਾਰ ਆ, ਉਸ ਤੋਂ ਪਹਿਲਾਂ ਤੁਸੀਂ ਉਹਨੂੰ ਦਿੱਤਾ 11,000 ਕਰੋੜ ਰੁਪਈਆ। ਪੰਜਾਬ ਨੂੰ ਨਾ ਕੋਈ ਪ੍ਰੋਜੈਕਟ, ਨਾ ਕੋਈ ਪੈਕੇਜ, ਨਾ ਕੋਈ ਰੁਜ਼ਗਾਰ, ਪਿਛਲੇ 10 ਸਾਲਾਂ ਦੇ ਵਿੱਚ ਕੁਝ ਨਹੀਂ ਦਿੱਤਾ ਤੁਸੀਂ। ਤੇ ਆਹ ਨਾਲ ਲੱਗਦਾ 100 ਕਿਲੋਮੀਟਰ ਪਰਾਂ ਨੂੰ ਚੱਲ ਜਾਓ ਤੇ ਸਾਡੇ ਨਾਲ ਸੂਬਾ ਲੱਗਦਾ ਜੰਮੂ ਕਸ਼ਮੀਰ, ਉੱਥੇ ਪੈਕੇਜ ਕੀ ਆ? ਉੱਥੇ ਪੈਸਾ ਅਥਾਹ ਦਿੱਤਾ ਤੁਸੀਂ, ਸਹੂਲਤਾਂ ਅਥਾਹ ਦਿੱਤੀਆਂ। ਉੱਥੋਂ ਦੇ ਹਾਲਾਤ ਪਤਾ ਕੀ ਆ? ਉੱਥੇ ਇੰਡਸਟਰੀ ਜਾ ਰਹੀ ਆ ਜਿਹਨੂੰ ਡਿਸਟਰਬ ਕਹਿੰਦੇ ਸੀਗੇ। 15 ਕਰੋੜ ਰੁਪਏ ਦੀ ਮਸ਼ੀਨਰੀ ਖਰੀਦਣੀ ਹੋਵੇ ਨਾ ਕਿਸੇ ਨੇ ਆਪਣੀ ਇੰਡਸਟਰੀ ਲਈ, ਤੇ 50% ਉਹਦੇ ਉੱਤੇ ਸਬਸਿਡੀ ਦਿੰਦੇ ਹੋ ਤੁਸੀਂ। 7.5 ਕਰੋੜ ਰੁਪਈਆ ਸਬਸਿਡੀ ਆ GST ਦੇ ਉੱਤੇ, ਉੱਥੇ ਛੋਟ ਆ ਕਿੰਨੇ ਸਾਲ ਤੱਕ। ਇੰਡਸਟਰੀ ਲਈ ਜ਼ਮੀਨ ਲੈਣੀ ਹੋਵੇ, ਸਟੈਂਪ ਡਿਊਟੀ ਉੱਥੇ ਮਾਫ ਹੈ। ਇੱਥੋਂ ਤੱਕ ਕਿ ਬੈਂਕ ਦਾ ਵਿਆਜ ਜੇ 9% ਬਣਦਾ ਨਾ, ਤੇ 6% ਸਰਕਾਰ ਅਦਾ ਕਰਦੀ ਆ ਤੇ 3% ਜਿਹੜਾ ਲੋਨ ਲੈਂਦਾ ਵਾ ਉਹਨੂੰ ਆਪ ਦੇਣਾ ਪੈਂਦਾ। ਮਹਿਜ 3% ਲੋਨ ਦੇ ਉੱਤੇ ਉੱਥੇ ਤੁਸੀਂ ਪੈਸੇ ਦੇ ਰਹੇ ਹੋ, ਉਹਨੂੰ ਤੁਸੀਂ ਇੰਨਾ ਕੁਝ ਸੋਚ ਰਹੇ ਹੋ। ਪਰ ਪੰਜਾਬੀਆਂ ਦੇ ਪ੍ਰਤੀ ਇੰਨੀ ਨਫ਼ਰਤ ਕਿਉਂ ਹੈ? ਪੰਜਾਬ ਨੂੰ ਦਿੱਤਾ ਕੀ ਤੁਸੀਂ ਆ ਪਿਛਲੇ 10 ਸਾਲਾਂ ਦੇ ਵਿੱਚ? ਕਿੰਨੀਆਂ ਲੜਾਈਆਂ, ਕਿੰਨੇ ਝਗੜੇ, ਪੰਜਾਬ 'ਚ ਹਰ ਬੰਦਾ ਹੀ ਇੱਕ ਦੂਜੇ ਨੂੰ ਨਫ਼ਰਤ ਕਰਨੀ ਸ਼ੁਰੂ ਹੋ ਗਿਆ। ਪੰਜਾਬ ਨੂੰ ਤੁਸੀਂ ਪਤਾ ਕੀ ਦਿੱਤਾ? ਪੰਜਾਬ ਨੂੰ ਬਣਾ ਕੀ ਦਿੱਤਾ ਕਿ ਮਜ਼ਦੂਰ ਨੂੰ ਕਿਸਾਨ ਨਾਲ ਲੜਾਇਆ, ਮਾਂ-ਬਾਪ ਨੂੰ ਸੰਤਾਨ ਨਾਲ ਲੜਾਇਆ, ਵੀ ਕੰਮ ਹੀ ਨਹੀਂ, ਘਰ 'ਚ ਕਲੇਸ਼ ਆ। ਕਿ ਮਜ਼ਦੂਰ ਨੂੰ ਕਿਸਾਨ ਨਾਲ ਲੜਾਇਆ, ਮਾਂ-ਬਾਪ ਨੂੰ ਸੰਤਾਨ ਨਾਲ ਲੜਾਇਆ, ਅਫਸਰ ਨੂੰ ਜਵਾਨ ਨਾਲ ਲੜਾਇਆ ਤੇ ਕਬਰਸਤਾਨ ਨੂੰ ਸ਼ਮਸ਼ਾਨ ਨਾਲ ਲੜਾਇਆ। ਆਹ ਤੁਸੀਂ ਪੰਜਾਬ ਨੂੰ ਦਿੱਤਾ, ਆਹ ਤੁਹਾਡੀ ਪੰਜਾਬ ਦੇ ਵਿੱਚ ਦੇਣ ਆ। ਮੋਦੀ ਸਾਹਿਬ, ਆਹ ਪੰਜਾਬ ਨੂੰ ਕਿਤੇ ਸੋਚੋ ਤੇ ਸਹੀ, ਤੁਹਾਨੂੰ ਸਾਰਾ ਹੀ ਪਤਾ ਵਾ, ਦੁਨੀਆ ਚਲਾਉਂਦੇ ਹੋ ਤੁਸੀਂ, ਇੰਨੀ ਇੰਟੈਲੀਜੈਂਸ ਆ ਤੁਹਾਡੀ। ਮੈਨੂੰ ਇਹ ਦੱਸੋ, ਪੰਜਾਬੀ ਕੋਈ ਟੈਕਸ ਘੱਟ ਦਿੰਦੇ ਆ? ਕਿਹੜੀ ਚੀਜ਼ ਆ? ਮੈਂ ਤੁਹਾਨੂੰ ਕਹਿੰਦਾ, ਦੁੱਧ, ਆਂਡਾ, ਦਹੀਂ, ਗੁੜ, ਸ਼ਹਿਦ, ਸਬਜ਼ੀ, ਲੂਣ, ਇਹਨੂੰ ਛੱਡ ਕੇ ਕੋਈ ਇੱਕ ਆਈਟਮ ਦੱਸ ਦਿਓ ਜਿਹਦੇ ਉੱਤੇ ਪੰਜਾਬੀ 5 ਤੋਂ 28% ਤੱਕ ਟੈਕਸ ਨਹੀਂ ਦਿੰਦਾ। ਉਹਦੇ ਵਿੱਚ ਰੋਜ਼ਮਰਰਾ ਦੀਆਂ ਚੀਜ਼ਾਂ ਜਿਹੜੀਆਂ, ਬਾਕੀ ਚੀਜ਼ਾਂ ਤੇ ਮੈਂ ਗਿਣ ਹੀ ਨਹੀਂ ਰਿਹਾ, ਖੰਡ, ਚਾਹ, ਘਿਓ, ਗੈਸ, ਮਿੱਟੀ ਦਾ ਤੇਲ, ਕੱਪੜਾ, ਮਸਾਲੇ, ਦਵਾਈਆਂ, ਪੇਸਟ, ਸਾਬਣ, ਕਾਰ, ਮੋਟਰਸਾਈਕਲ, ਏਸੀ, ਇਹ ਰੋਜ਼ਮਰਰਾ ਦੀਆਂ ਚੀਜ਼ਾਂ, ਇਹਦੇ ਉੱਤੇ ਅਸੀਂ 5 ਤੋਂ ਲੈ ਕੇ 28% ਟੈਕਸ ਦਿੰਦੇ ਆ। ਫਿਰ ਪੰਜਾਬ ਨਾਲ ਵਿਤਕਰਾ ਕਿਉਂ? ਪੰਜਾਬ ਨਾਲ ਇੰਨੀ ਲੁੱਟ ਖਸੁੱਟ ਕਿਉਂ? ਪੰਜਾਬ ਦੇ ਹੱਕ ਕਿਉਂ ਮਾਰੇ ਜਾ ਰਹੇ ਆ? ਪੰਜਾਬ ਨੂੰ ਤਬਾਹ ਕਿਉਂ ਕੀਤਾ ਜਾ ਰਿਹਾ? ਤੁਹਾਡੇ ਆਉਣ ਤੋਂ ਪਹਿਲਾਂ ਸਿਰਫ ਮੈਂ ਇਹ ਚੀਜ਼ਾਂ ਤੁਹਾਨੂੰ ਤੇ ਤੁਹਾਡੀ ਪਾਰਟੀ ਨੂੰ ਕਹਿਣਾ ਚਾਹੁੰਦਾ ਸੀਗਾ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਜ਼ੁਬਾਨ तो खोल, जुबान तो खोल, नजर तो मिला, जवाब तो दे, मैं कितनी बार लुटा हूं मुझे हिसाब तो दे। ਕਿ ਕਿੰਨੀ ਵਾਰੀ ਪੰਜਾਬ ਲੁੱਟਿਆ ਜਾਣਾ? ਸਭ ਤੋਂ ਵੱਧ ਇਹਦੀਆਂ ਕੁਰਬਾਨੀਆਂ ਦੇਸ਼ ਦੀ ਆਜ਼ਾਦੀ ਦੇ ਵਿੱਚ, ਅੱਜ ਵੀ ਕਾਰਗਿਲ ਦੇ ਵਿੱਚ ਸਭ ਤੋਂ ਵੱਧ ਪੰਜਾਬੀ ਸ਼ਹੀਦ ਹੋਏ, ਤੇ ਪੰਜਾਬ ਨਾਲ ਇੰਨਾ ਵਿਤਕਰਾ, ਪੰਜਾਬ ਨੂੰ ਇੰਨਾ ਕਿਉਂ ਮਾਰ ਰਹੇ ਹੋ? ਤੁਹਾਡੀ ਪੰਜਾਬ ਨੂੰ, ਤੁਹਾਡੇ ਕੋਲ ਕੁਝ ਨਹੀਂ, ਮਤਲਬ ਪੰਜਾਬ ਨੂੰ ਬਚਿਆ ਦੇਣ ਲਈ, ਪੰਜਾਬ ਨੂੰ ਤੁਹਾਡੇ ਕੋਲ ਦੇਣ ਲਈ ਕੁਝ ਨਹੀਂ ਹੈਗਾ। ਮੋਦੀ ਸਾਹਿਬ, ਤੁਸੀਂ ਇਹੋ ਦੱਸਣਾ ਚਾਹੁੰਦੇ ਹੋ ਫੋਕੀ ਵਾਹ ਵਾਹੀ ਖੱਟਣ ਲਈ? ਪੰਜਾਬ ਨੂੰ ਤਾਂ ਤੁਸੀਂ ਕੁਝ ਦਿੱਤਾ ਨਹੀਂ, ਫੋਕੀ ਵਾਹ ਵਾਹੀ ਖੱਟਣ ਲਈ ਨਾਲ ਦੇ ਸੂਬੇ ਤੇ ਛੱਡੋ, ਚਲੋ ਸਾਡੇ ਨਾਲ ਲੱਗਦੇ ਨੇ, ਸਾਡੇ ਦੇਸ਼ ਦੇ ਨੇ, ਬਾਕੀ ਦੇਸ਼ਾਂ ਨੂੰ ਤੁਸੀਂ ਪਤਾ ਕਿੰਨਾ ਪੈਸਾ ਦਿੱਤਾ ਕਿ ਸਿਰਫ ਤੁਹਾਡੀ ਸ਼ੋਭਾ ਹੋਣੀ ਚਾਹੀਦੀ ਆ ਦੁਨੀਆ ਭਰ ਦੇ ਵਿੱਚ। ਉਹ ਗਿਣਾਉਣ ਲੱਗਾ, ਉਹ ਅੰਕੜੇ ਤੁਹਾਨੂੰ ਮੈਂ ਦੱਸਣ ਲੱਗਾ ਮੋਦੀ ਸਾਹਿਬ। 2014 ਤੋਂ 15, 2014-15 ਤੋਂ 17-18 ਤੱਕ 2233 ਕਰੋੜ ਰੁਪਈਆ ਤੁਸੀਂ ਆਹ ਨਾਲ ਲੱਗਦੇ ਸੂਬੇ ਅਫਗਾਨਿਸਤਾਨ ਨੂੰ ਭੇਜਿਆ। 514 ਕਰੋੜ ਰੁਪਈਆ ਬੰਗਲਾਦੇਸ਼ ਨੂੰ, ਜਿਹਦੀ ਕਰੰਸੀ ਵੀ ਸਾਡੇ ਤੋਂ ਉੱਪਰ ਆ, ਉਹਦੇ ਮੇਰੇ ਖਿਆਲ 71 ਪੈਸੇ, ਸਾਡਾ ਮਤਲਬ 71 ਪੈਸੇ ਬਣਦੇ ਉਹਦੇ ਤੇ 1 ਰੁਪਈਆ ਸਾਡਾ ਬਣਦਾ ਵਾ, ਆਹ ਕਰੰਸੀ ਦਾ ਉਹਦਾ ਰੇਟ ਆ। ਭੂਟਾਨ 15,681 ਕਰੋੜ ਰੁਪਈਆ ਤੁਸੀਂ 15 ਤੋਂ 18 ਤੱਕ ਉਹਨੂੰ ਦਿੱਤਾ ਵਾ, ਸਨ 2015 ਤੋਂ ਲੈ ਕੇ 18 ਤੱਕ। 270 ਕਰੋੜ ਰੁਪਈਆ ਤੁਸੀਂ ਮਾਲਦੀਵ ਨੂੰ ਦਿੱਤਾ, 1322 ਕਰੋੜ ਰੁਪਈਆ ਤੁਸੀਂ ਨੇਪਾਲ ਨੂੰ ਦਿੱਤਾ, 1080 ਕਰੋੜ ਰੁਪਈਆ ਤੁਸੀਂ ਸ਼੍ਰੀਲੰਕਾ ਨੂੰ ਦਿੱਤਾ। ਇਹ 2015 ਤੋਂ 18 ਤੱਕ ਦੱਸਣ ਲੱਗਾ। ਇਹਦੇ ਨਾਲ 2015 ਚ 5 ਮਿਲੀਅਨ ਪਾਉਂਡ, 53 ਕਰੋੜ ਰੁਪਈਆ ਤੁਸੀਂ ਜਾਰਡਨ ਦੇ ਵਿੱਚ ਦਿੱਤਾ, ਜਿਹਨੂੰ ਏਡ ਕਹਿੰਦੇ ਆ, ਜਿਹਨੂੰ ਡਿਵੈਲਪਮੈਂਟ ਫੰਡ ਕਹਿੰਦੇ ਆ। 2019-20 ਦੇ ਵਿੱਚ 77 ਮਿਲੀਅਨ 640 ਕਰੋੜ ਰੁਪਈਆ ਤੁਸੀਂ ਫਿਰ ਮਾਲਦੀਵ ਨੂੰ ਦਿੱਤਾ। 450 ਮਿਲੀਅਨ ਡਾਲਰ, 3546 ਕਰੋੜ ਰੁਪਈਆ ਤੁਸੀਂ ਸ਼੍ਰੀਲੰਕਾ ਨੂੰ ਦਿੱਤਾ, ਐਂਟੀ ਟੈਰਰਿਸਟ ਦੇ, ਅੱਤਵਾਦੀਆਂ ਦੇ ਖਿਲਾਫ ਲੜਨ ਲਈ ਤੇ ਡਿਵੈਲਪਮੈਂਟ ਕਰਨ ਲਈ ਆਹ ਪੈਸੇ ਤੁਸੀਂ ਉਹਨਾਂ ਨੂੰ ਦਿੱਤੇ। 2021-22 ਦੇ ਵਿੱਚ 18,154 ਕਰੋੜ ਰੁਪਈਆ ਤੁਸੀਂ ਸਾਰੇ ਦੇਸ਼ਾਂ ਨੂੰ ਦਿੱਤਾ। ਔਰ ਇਸ ਤੋਂ ਅੱਗੇ ਆਓ, 2023-24 ਚ ਫੇਰ 771 ਕਰੋੜ ਰੁਪਈਆ ਮਾਲਦੀਵ ਨੂੰ ਤੁਸੀਂ ਦਿੱਤਾ, 300% ਪਹਿਲਾਂ ਤੋਂ ਵੱਧ ਜਿਹੜਾ ਬਣਦਾ ਸੀਗਾ, ਇੰਨੇ ਪੈਸੇ ਤੁਸੀਂ ਉਹਨੂੰ ਦਿੱਤੇ। ਔਰ ਮਾਲਦੀਵ ਜਿਹਦੀ ਤੁਸੀਂ ਮਦਦ ਕਰਦੇ ਹੋ, ਤੁਹਾਨੂੰ ਪਤਾ ਕੀ ਕਹਿੰਦਾ? ਜਿਹਦੇ ਕਰਕੇ ਤੁਸੀਂ ਉਹਦੇ ਨਾਲ ਸੰਬੰਧ ਤੋੜ ਲਏ ਮੋਦੀ ਸਾਹਿਬ, ਉਹ ਤੁਹਾਨੂੰ ਕਹਿੰਦਾ ਪਪਟ ਆਫ ਇਜ਼ਰਾਈਲ, ਕਿ ਤੁਹਾਨੂੰ ਇਜ਼ਰਾਈਲ ਦੀ ਕਠਪੁਤਲੀ, ਤੁਹਾਨੂੰ ਕਲੋਨ, ਜੋਕਰ ਕਹਿੰਦਾ ਉਹ।
Subscribe to One India channel and never miss an update.